ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਪਿੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅਤੁਲ ਕੁਮਾਰ
Nasihat Today ਵੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਦੋਸਤੋ ਰਣਜੀਤ ਸਿੰਘ ਜੋਸਨ। ਅਸੀਂ ਪਹੁੰਚੇ ਹਾਂ ਟੋਲ ਪਲਾਜ਼ਾ ਨਿੱਝਰਪੁਰਾ ਵਿਖੇ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਟੋਲ ਪਲਾਜ਼ਾ ਜੋ ਹੈ ਬਿਲਕੁਲ ਆਵਾਜਾਈ ਲਈ ਫ੍ਰੀ ਕਰ ਦਿੱਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਜੁੜੇ ਨੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਕਾਮਰੇਡ ਲਖਬੀਰ ਸਿੰਘ ਨਿਜ਼ਾਮਪੁਰਾ। ਉਹ ਗੱਲਬਾਤ ਕਰਦੇ ਹਾਂ ਉਹਨਾਂ ਦਾ ਅੱਜ ਦੇ ਇਸ ਬੰਦ ਸੰਬੰਧੀ ਕੀ ਕਹਿਣਾ।
ਬਹੁਤ ਬਹੁਤ Nasihat Today ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਕਿਸਾਨਾਂ ਦੇ ਇਸ ਮਸਲੇ ਨੂੰ ਆਪਣੇ ਚੈਨਲ ਦੇ ਰਾਹੀਂ ਲੋਕਾਂ ਦੇ ਨਾਲ ਸਾਂਝਾ ਕੀਤਾ ਹੈ। ਜਿੱਥੋਂ ਤੱਕ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਆ, ਇਹ ਸੰਯੁਕਤ ਕਿਸਾਨ ਮੋਰਚੇ ਦੇ ਜਿਹੜਾ ਪਰ ਪੂਰੇ ਪੰਜਾਬ ਦੇ ਅੰਦਰ ਸੱਦਾ ਦਿੱਤਾ ਕਿ ਜੋ ਪਰਸੋਂ ਚੌਥ ਤੋਂ 3 ਦਿਨ ਤੋਂ ਜਿਹੜਾ ਦਿੱਲੀ ਦੇ ਅੰਦਰ ਜਾ ਰਹੇ ਕਿਸਾਨਾਂ ਨੂੰ ਰਸਤੇ 'ਚ ਜਿਸ ਤਰ੍ਹਾਂ ਰੋਕਿਆ ਗਿਆ ਔਰ ਉਹਨਾਂ ਦੇ ਉੱਤੇ ਜਿਹੜਾ ਅਣਮਨੁੱਖੀ ਜਿਹੜਾ ਤਸ਼ੱਦਦ ਕੀਤਾ ਗਿਆ, ਉਹਦੇ ਵਿਰੋਧ ਦੇ ਵਿੱਚ ਪੰਜਾਬ ਸਰਕਾਰ ਔਰ ਦੇਸ਼ ਦੀ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਅੱਜ ਇਕੱਤਰ ਹੋਏ ਆ ਕਿ ਇਹ ਦੇਸ਼ ਦੇ ਅੰਦਰ ਹਰ ਨਾਗਰਿਕ ਨੂੰ ਆਪਣੀ ਗੱਲ ਕਹਿਣ ਦਾ ਜਮਹੂਰੀ ਅਧਿਕਾਰ ਆ ਔਰ ਉਹਨਾਂ ਦੇ ਉੱਤੇ ਰੋਕ ਕੇ ਜਿਹੜਾ ਜੋ ਇਹ ਜਮਹੂਰੀ ਅਧਿਕਾਰ ਦੇ ਉੱਤੇ ਛਾਪਾ ਮਾਰਿਆ ਗਿਆ ਔਰ ਉਸ ਵਿਰੋਧ ਦੇ ਵਿੱਚ ਅੱਜ ਅਸੀਂ ਇਹ ਜਿਹੜਾ ਨਿੱਝਰ ਟੋਲ ਪਲਾਜ਼ਾ, ਇਹਨੂੰ ਜਿਹੜਾ ਟੋਲ ਫਰੀ ਕੀਤਾ ਔਰ ਇਹਨੂੰ 11 ਤੋਂ 2 ਵਜੇ ਤੱਕ ਇਸੇ ਤਰੀਕੇ ਨਾਲ ਜਾਰੀ ਰੱਖਿਆ ਜਾਊਗਾ।
ਜੋ ਕੇਂਦਰ ਸਰਕਾਰ ਵੱਲੋਂ ਉੱਥੇ ਕਿਸਾਨਾਂ ਨਾਲ ਵਤੀਰਾ ਵਰਤਿਆ, ਉਹਦੇ ਸੰਬੰਧੀ ਤੁਹਾਡਾ ਕੀ ਕਹਿਣਾ?
ਅਸੀਂ ਉਹਨੂੰ ਅਤਿ ਨਿੰਦਣਯੋਗ ਸਮਝਦੇ ਹਾਂ ਔਰ ਇਹ ਸਮਝਦੇ ਵੀ ਇਹ ਦੇਸ਼ ਦੇ ਅੰਦਰ ਜਮਹੂਰੀਅਤ ਦਾ ਕਤਲ ਆ ਔਰ ਦੇਸ਼ ਦੇ ਅੰਦਰ ਕੇਂਦਰ ਸਰਕਾਰ ਜਿਹੜੀ ਬੀਜੇਪੀ ਦੀ ਅਗਵਾਈ 'ਚ ਕੰਮ ਕਰ ਰਹੀ ਆ, ਉਹ ਫਾਸ਼ੀ ਸਰਕਾਰ ਆ। ਔਰ ਇਹ ਸਰਕਾਰ ਨੂੰ ਰੋਕਣ ਵਾਸਤੇ ਹੀ ਕੱਲ੍ਹ ਸਰਕਾਰ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨੇ 16 ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਜਿਹਦੇ ਵਿੱਚ ਦੇਸ਼ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ, ਟ੍ਰੇਡ ਯੂਨੀਅਨਾਂ, ਮਜ਼ਦੂਰ ਜਥੇਬੰਦੀਆਂ, ਟਰਾਂਸਪੋਰਟ ਦੇ ਕਾਮੇ, ਵਪਾਰ ਮੰਡਲ, ਸਾਰੇ ਲੋਕ ਜਿਹੜੇ ਉਹ ਕੱਲ੍ਹ ਦੇਸ਼ ਦਾ ਬੰਦ ਕਰਕੇ ਸਰਕਾਰ ਦੇ ਜਿਹੜੇ ਅਨਡੈਮੋਕ੍ਰੈਟਿਕ ਕਦਮ ਆ, ਉਹਨਾਂ ਨੂੰ ਰੋਕਣ ਵਾਸਤੇ ਇਕੱਤਰ ਹੋਏ ਆ। ਉਹਦਾ ਹੀ ਇੱਕ ਹਿੱਸਾ ਹੈ ਜਿਹੜਾ ਪੰਜਾਬ ਦੇ ਅੰਦਰੋਂ ਜਿਹੜੇ ਕਿਸਾਨ ਦਿੱਲੀ ਦੇ ਅੰਦਰ ਆਪਣੀਆਂ ਉਹਨਾਂ ਮੰਗਾਂ ਵਾਸਤੇ ਹੀ ਆਵਾਜ਼ ਬੁਲੰਦ ਕਰਨ ਜਾ ਰਹੇ, ਜਿਹਦੇ ਵਾਸਤੇ ਅਸੀਂ 2 ਸਾਲ ਪਹਿਲਾਂ ਆਪਣਾ ਅੰਦੋਲਨ ਮੁਲਤਵੀ ਕਰਕੇ ਆਏ ਹਾਂ ਔਰ 2 ਸਾਲ ਦੇ ਵਿੱਚ ਸਰਕਾਰ ਨੇ ਉਹਨਾਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਕਿਸਾਨਾਂ ਨੂੰ ਦੁਬਾਰਾ ਇਹ ਕਦਮ ਚੁੱਕਣਾ ਪਿਆ ਔਰ ਇਹ ਉਹਨਾਂ ਦਾ ਜਮਹੂਰੀ ਅਧਿਕਾਰ ਸੀ ਔਰ ਸਰਕਾਰ ਨੇ ਰੋਕ ਕੇ ਜਮਹੂਰੀਅਤ ਦਾ ਕਤਲ ਕੀਤਾ।
ਇਹ ਸਨ ਕਿਸਾਨ ਆਗੂ ਕਾਮਰੇਡ ਲਖਬੀਰ ਸਿੰਘ ਨਿਜ਼ਾਮਪੁਰਾ, ਜਿਨ੍ਹਾਂ Nasihat Today ਨਾਲ ਵਿਸ਼ੇਸ਼ ਗੱਲਬਾਤ ਕੀਤੀ ਤੇ ਅੱਜ ਜੋ ਇੱਥੇ ਧਰਨਾ ਲਾ ਕੇ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਬਾਰੇ ਦੱਸਿਆ। ਜ਼ਿਆਦਾ ਤੇ ਤਾਜ਼ਾ ਖਬਰ ਲਈ Nasihat Today, ਮੈਂ ਹਾਂ ਦੋਸਤੋ ਰਣਜੀਤ ਸਿੰਘ ਜੋਸਨ ਜੰਡਿਆਲਾ ਗੁਰੂ। ਬਹੁਤ ਬਹੁਤ ਧੰਨਵਾਦ।
ਉਹਨਾਂ